ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਕੰਪਨੀ ਬਾਗ, ਜਿਹੜਾ ਇੱਕ ਕਲੱਬ ਆ ਸ਼ੇਰੇ ਪੰਜਾਬ, ਤੇ ਭਲਵਾਨ ਹੋਣਾ ਨੇ ਮੇਰੀ ਵੀਡੀਓ ਵੇਖੀ ਸੀ ਜਿਹੜਾ ਵੇਰਕੇ ਦਾ ਮੈਟਰ ਚੱਲਣ ਡਿਆ ਵਾ। ਫਿਰ ਇਹਨਾਂ ਨੇ ਮੈਨੂੰ ਫੋਨ ਮਾਰਿਆ ਵੀ ਗੁਰੇ ਸਵੇਰੇ ਸੁਖਤੇ ਆ, ਕੀ ਮਸਲਾ ਕੀ ਆ ਤੇਰਾ? ਤੇ ਜਿਹੜਾ ਉਹ ਲੈ ਕੇ ਉਹਦਾ ਵੇਰਕੇ ਜਿਹੜੇ ਨਜਾਇਜ਼ ਗਲੀ ਛੱਤੀ ਗਈ ਇੱਕ ਕੌਂਸਲਰ ਵੱਲੋਂ, ਉਹਦੇ ਸਬੰਧ ਦੇ ਵਿੱਚ ਇਹਨਾਂ ਨੇ ਮੈਨੂੰ ਬੁਲਾਇਆ ਸੀ ਤੇ ਮੈਂ ਧੰਨਵਾਦ ਕਰਦਾ ਵਾਂ। ਤੇ ਬਾਕੀ ਭਲਵਾਨ ਹੋਣੀ ਦੱਸ ਦਿੰਦੇ ਨੇ।
ਵੇਖੋ, ਜਿਹੜਾ ਵੀ ਕੌਂਸਲ ਆ ਆਮ ਪਾਰਟੀ ਦਾ ਜਾਂ ਬੀਜੇਪੀ ਦਾ ਜਾਂ ਅਕਾਲੀਆਂ ਦਾ ਜਾਂ ਕਾਂਗਰਸ ਦਾ, ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਇਹ ਕੰਮ ਗਲਤ ਆ ਵੀ ਜਦੋਂ ਨਹੀਂ ਜਾਇਜ਼ ਆ ਤੂੰ ਵਲਣ ਦਾ ਤੇਰਾ ਹੱਕ ਨਹੀਂ ਬਣਦਾ। ਉੱਤੇ ਮੁੜ ਕੇ ਤਾਰਾਂ ਖੜਕਣਗੀਆਂ, ਭਗਵੰਤ ਮਾਨ ਤੱਕ ਤੇਰੀ ਤਾਰ ਖੜੀ ਉਹ ਚੰਗਾ ਰਹੇਗਾ। ਉਹਨਾਂ ਦਾ ਜੋ ਹੱਕ ਬਣਦਾ ਉਹਨਾਂ ਹੱਕ ਪੂਰਾ ਕਰ। ਆਪਣੀ ਕੌਂਸਲ ਜਿਹੜੀ ਤੁਹਾਨੂੰ ਦਿੱਤੀ ਪਰਮਾਤਮਾ ਨੇ, ਉਹਨੂੰ ਸਹੀ ਚਲਾਓ, ਗਲਤ ਨਾ ਕਰੋ। ਹਰ ਭੈਣ ਭਰਾ ਦੀ ਇੱਜ਼ਤ ਕਰੋ, ਉਹਨੂੰ ਤਾਂ ਹੀ ਕੌਂਸਲ ਬਣਾਇਆ ਜਾਂਦਾ ਕਿ ਹਰ ਭੈਣ ਭਰਾ ਦੀ ਇੱਜ਼ਤ ਕਰਦਾ। ਤੇ ਜੇ ਆਪਾਂ ਉਹ ਧੱਕੇ ਕਰਨੇ ਨੇ ਤੇ ਫਿਰ ਪਾਕਿਸਤਾਨ ਨੂੰ ਮਿਲਾਓ, ਸਮੈਕਾ ਲਿਆਓ ਤੇ ਲੋਕਾਂ ਦਾ ਬੇੜਾ ਗਰਕ ਕਰੋ। ਇਹ ਚੀਜ਼ਾਂ ਨਹੀਂ ਚਾਹੀਦੀਆਂ। ਜੋ ਉਹਦਾ ਬਣਦਾ ਉਹਦਾ ਦੇਵੇ ਕੌਂਸਲ ਜਿਹੜਾ ਸਾਹਿਬ, ਤੁਹਾਡੀ ਮਿਹਰਬਾਨੀ ਆ, ਉਹਦਾ ਹੱਕ ਪੂਰਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਡਨ।